ਗਰੇਵਾਲ ਭਾਜੀ, ਤੁਸੀਂ ਪਹਿਲਾਂ ਸਾਨੂੰ ਰਖਾਈਆਂ ਮੱਝਾਂ, ਅਸੀਂ ਰੱਖ ਲਈਆਂ ਮੱਝਾਂ ਸਾਰਿਆਂ ਨੇ ਤੁਹਾਨੂੰ ਫੋਲੋ ਕਰਕੇ। ਫਿਰ ਤੁਸੀਂ ਹੋ ਗਏ ਫਿਟਨੈਸ ਵੱਲ ਤੇ ਸਾਡੀਆਂ ਮੱਝਾਂ ਭੁੱਖੀਆਂ ਮਰ ਗਈਆਂ, ਅਸੀਂ ਜਿੰਮ ਹੀ ਲਾਈ ਗਏ ਆਂ।
कैसे कैसे लोग रहते हैं यार यहाँ पर।
ਇਹ ਇੱਕ ਰੋਟੀ 'ਚ ਵੀ ਆਲਮੋਸਟ 100 ਕੈਲਰੀਜ਼ ਨੇ ਤੇ ਐਨੀ ਕੁ ਨਮਕੀਨ 'ਚ ਵੀ ਆਲਮੋਸਟ 100 ਕੈਲਰੀਜ਼ ਨੇ।
ਤੁਸੀਂ ਤਾਂ ਹਰੇਕ ਚੀਜ਼ calorie, calorie,
calorie, calorie, calorie.
ਰੋਟੀ 'ਚ ਕੈਲਰੀ, ਦਹੀਂ 'ਚ ਕੈਲਰੀ, ਸਬਜ਼ੀ 'ਚ ਕੈਲਰੀ, ਪਾਣੀ 'ਚ ਕੈਲਰੀ। ਕੱਲ੍ਹ ਨੂੰ ਕਹਿ ਦੋਗੇ ਹਵਾ 'ਚ ਵੀ ਕੈਲਰੀ ਹੈ, ਹਵਾ ਵੀ ਨਾ ਲਓ, ਮਰ ਜਾਓ।
ਤੇ ਯਾਰ ਮੈਂ ਉਹੀ ਆ ਜਿਹੜਾ ਛੋਟੇ ਹੁੰਦੇ ਬਹੁਤ ਮੋਟਾ ਹੁੰਦਾ ਸੀਗਾ। 5 ਕਿਲੋਮੀਟਰ ਭੱਜਣਾ ਤਾਂ ਦੂਰ ਦੀ ਗੱਲ ਆ, ਕਿਲੋਮੀਟਰ ਤੁਰਿਆ ਵੀ ਨਹੀਂ ਜਾਂਦਾ ਸੀਗਾ।
ਪਤਾ ਨਹੀਂ ਯਾਰ, ਟੂਟੀ ਤੋਂ ਤਾਂ ਨਹੀਂ ਭਿਉਂ ਕੇ ਲੈ ਆਇਆ ਟੀ-ਸ਼ਰਟ।
ਤੇ ਜੇ ਤੁਸੀਂ ਘਰ ਦੀ ਰੋਟੀ ਖਾ ਕੇ ਫਿੱਟ ਹੋਣਾ ਚਾਹੁੰਦੇ ਹੋ ਤਾਂ ਮੈਨੂੰ ਟਰਾਂਸਫਾਰਮ ਵਰਲਡ ਲਿਖ ਕੇ ਮੈਸੇਜ ਕਰ ਦਿਓ ਆਨਲਾਈਨ ਟ੍ਰੇਨਿੰਗ ਦੇ ਲਈ।
फिर से आ गए रे बाबा इधर, जहर खाने का पैसा नहीं है तो जा रे।
ਜਾ ਭਾਜੀ ਯਾਰ, ਥੂ ਆ ਤੇਰੇ ਤੇ।
Relax and take notes while I take tokes of the marijuana.
Sat Sri ਅਕਾਲ ਦੋਸਤੋ, ਆਪਾਂ ਨਾ ਗਰੇਵਾਲ ਭਾਜੀ ਜਿਹੜੇ, ਜਿਨ੍ਹਾਂ ਨੇ ਪਹਿਲਾਂ ਫਾਰਮ ਦਾ ਕੰਮ ਕੀਤਾ ਸੀ, ਮੱਝਾਂ ਮੁੱਝਾਂ ਰੱਖੀਆਂ ਸੀ, ਉਹਨਾਂ ਨੂੰ ਵੇਖ ਕੇ ਆਪਾਂ ਮੱਝਾਂ ਰੱਖੀਆਂ ਤੇ ਉਹ ਭਾਜੀ ਨਾ ਬਾਅਦ ਚ ਫਿਟਨੈਸ 'ਚ ਹੋ ਗਏ ਤੇ ਉਹ ਫਿਟਨੈਸ ਵੱਲ ਹੋ ਗਏ। ਫਿਰ ਉਹਨਾਂ ਨੂੰ ਵੇਖ ਕੇ ਆਪਾਂ ਫਿਟਨੈਸ ਦਾ ਕਰਦੇ ਪਏ ਆਂ। ਤੇ ਆਜੋ ਵੇਖਦੇ ਆਂ, ਬਾਈ ਦੀਆਂ ਗੱਲਾਂ ਬਹੁਤ ਸੋਹਣੀਆਂ ਹੁੰਦੀਆਂ ਯਾਰ। ਸਾਰੇ ਬਾਈ ਨੂੰ ਯਾਰ ਕਿਉਂ ਐਵੇਂ।
तू समझा? हाँ। नहीं, तू समझा नहीं।
ਮੇਰੇ ਹਿਸਾਬ ਨਾਲ ਨਾ ਆਪਣੀ ਇੱਕ ਉਮਰ ਹੁੰਦੀ ਆ ਜਿੱਥੇ ਜਾ ਕੇ ਹਰ ਬੰਦੇ ਨੂੰ ਸਿਆਣਾ ਜਿਹਾ ਹੋ ਜਾਣਾ ਚਾਹੀਦਾ, ਠੀਕ ਆ।
ਬਿਲਕੁਲ ਸਹੀ ਗੱਲ ਕੀਤੀ ਭਾਜੀ ਨੇ। ਜੇ ਆਪਾਂ ਉਮਰ ਟੱਪ ਗਏ ਤੇ ਉਹ ਬੰਦਾ ਸਿਆਣਾ ਨਹੀਂ ਹੋਊਗਾ ਕਦੇ, ਸਾਰੀ ਜ਼ਿੰਦਗੀ ਕਮਲਾ ਰਹਿ ਜੂ ਬੰਦਾ। ਗੱਲ ਧਿਆਨ ਨਾਲ ਸੁਣੋ ਭਾਜੀ ਦੀ।
30 ਸਾਲ ਦੀ ਉਮਰ ਤੱਕ ਜਾ ਕੇ ਹਰ ਬੰਦੇ ਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਯਾਰ ਜ਼ਿੰਦਗੀ ਹਾ ਹਾ ਹੀ ਹੀ ਕਰਨ ਵਾਸਤੇ ਨਹੀਂ ਹੈਗੀ।
ਹਾ ਹਾ ਹੀ ਹੀ ਨਹੀਂ ਕਰਨੀ, ਇਹਦੇ 'ਚ ਕੁਛ ਆਪਾਂ ਕਰਨਾ ਵੀ ਏ। ਇਹਦੇ 'ਚ ਆਪਾਂ ਸਭ ਕੁਛ ਜ਼ਿੰਦਗੀ 'ਚ ਨਾ ਸੋਚ ਕੇ ਚੱਲਣਾ ਹੈ। ਭਾਜੀ ਵੱਲ, ਮੈਂ ਭਾਜੀ ਨੂੰ ਦਿਲੋਂ ਫੋਲੋ ਕਰਦਾ ਯਾਰ, ਮੈਂ ਭਾਜੀ ਨੂੰ ਵੇਖ ਕੇ ਚੱਲਣਾ, ਜੋ ਇਹਨੇ ਭਾਜੀ ਨੇ ਕਿਹਾ ਉਹੀ ਕਰਨਾ ਹੈ।
ਜਿਹੜਾ 35 ਦਾ ਹੋ ਕੇ, 40 ਦਾ ਹੋ ਕੇ ਵੀ ਟਾਈਮ ਪਾਸ ਕਰ ਰਿਹਾ, ਕਦੇ ਘੁੰਮ ਲਏ ਫਿਰ ਲਏ, ਗੇੜੀਆਂ ਮਾਰ ਲਏ, ਯਾਰਾਂ ਦੋਸਤਾਂ ਨਾਲ ਬੈਠ ਗਿਆ, ਉਹ ਜ਼ਿੰਦਗੀ 'ਚ ਕੁਛ ਨਹੀਂ ਕਰ ਸਕਦਾ।
ਤੇ ਜਿਹਨੂੰ ਜਿੰਨੀ ਛੇਤੀ ਅਕਲ ਆਊਗੀ, ਉਹ ਉਨੀ ਛੇਤੀ ਵਿਹਲਾ ਹੋਊਗਾ ਲਾਈਫ 'ਚ।
ਉਹ ਫਿੱਟੇ ਮੂੰਹ ਭਾਜੀ ਤੁਹਾਡੇ, ਅਸੀਂ ਐਡੇ ਧਿਆਨ ਨਾਲ ਸੁਣਿਆ ਯਾਰ, ਤੇ ਤੁਸੀਂ ਐਂਡ ਤੇ ਜਾ ਕੇ ਭੋਰ ਹੀ ਦਿੱਤੀ ਜੇ। ਤੁਸੀਂ ਕਹੀ ਜਾਂਦੇ ਜੇ ਵੀ ਉਹ ਵਿਹਲਾ ਹੋਊਗਾ। ਵਿਹਲਾ ਹੀ ਹੋਣਾ ਤੇ ਫਿਰ ਪਹਿਲਾਂ ਹੀ ਵਿਹਲਾ ਰਹਿ ਲੇ, ਫਿਰ ਕਰਨਾ ਕੀ ਜ਼ਿੰਦਗੀ 'ਚ ਇੰਨੀ ਮਿਹਨਤ ਕਰਕੇ, ਫਿਰ ਪਹਿਲਾਂ ਹੀ ਵਿਹਲਾ ਰਹਿ ਲੇ। ਜਾ ਭਾਜੀ ਯਾਰ, ਥੂ ਆ ਤੇਰੇ ਤੇ।
Relax and take notes while I take tokes of the marijuana.
ਇਹ 'ਚ ਇੰਨੀ ਕੈਲਰੀ ਹੈ, ਇਹ 'ਚ ਇੰਨੀ ਕੈਲਰੀ ਹੈ, ਕੈਲਰੀ, ਕੈਲਰੀ, ਕੈਲਰੀ। ਤੁਹਾਨੂੰ ਕੈਲਰੀ ਬਾਰੇ ਜਾਣਨ ਦੀ ਲੋੜ ਕਿਉਂ ਹੈਗੀ ਹੈ?
ਗਰੇਵਾਲ ਭਾਜੀ, ਤੁਸੀਂ ਪਹਿਲਾਂ ਸਾਨੂੰ ਰਖਾਈਆਂ ਮੱਝਾਂ, ਅਸੀਂ ਰੱਖ ਲਈਆਂ ਮੱਝਾਂ ਸਾਰਿਆਂ ਨੇ ਤੁਹਾਨੂੰ ਫੋਲੋ ਕਰਕੇ। ਫਿਰ ਤੁਸੀਂ ਹੋ ਗਏ ਫਿਟਨੈਸ ਵੱਲ ਤੇ ਸਾਡੀਆਂ ਮੱਝਾਂ ਭੁੱਖੀਆਂ ਮਰ ਗਈਆਂ, ਅਸੀਂ ਜਿੰਮ ਹੀ ਲਾਈ ਗਏ ਆਂ।
कैसे कैसे लोग रहते हैं यार यहाँ पर।
ਇਹ ਇੱਕ ਰੋਟੀ 'ਚ ਵੀ ਆਲਮੋਸਟ 100 ਕੈਲਰੀਜ਼ ਨੇ ਤੇ ਐਨੀ ਕੁ ਨਮਕੀਨ 'ਚ ਵੀ ਆਲਮੋਸਟ 100 ਕੈਲਰੀਜ਼ ਨੇ।
ਗਰੇਵਾਲ ਭਾਜੀ, ਸਾਨੂੰ ਇਹ ਦੱਸ ਦਿਓ ਖਾਣਾ ਕੀ ਏ? ਕੱਲੇ ਪਾਣੀ ਤੇ ਹੋ ਜਾਈਏ, ਖਾਂਦੇ ਹੀ ਨਹੀਂ ਕੁਛ, ਕਿ ਪਾਣੀ 'ਚ ਵੀ ਕੈਲਰੀ, ਉਹ ਵੀ ਛੱਡ ਦਈਏ, ਭੁੱਖੇ ਹੀ ਮਰ ਜਾਈਏ, ਭੁੱਖ ਨਾਲ ਹੀ ਮਰ ਜਾਈਏ? ਉਹ ਬਾਬਾ ਜੀ, ਦੁਨੀਆ ਨੂੰ ਕੁਛ ਖਾ ਲੈਣ ਦਿਓ, ਤੁਸੀਂ ਤਾਂ ਹਰੇਕ ਚੀਜ਼ calorie, calorie,
calorie, calorie, calorie.
ਰੋਟੀ 'ਚ ਕੈਲਰੀ, ਦਹੀਂ 'ਚ ਕੈਲਰੀ, ਸਬਜ਼ੀ 'ਚ ਕੈਲਰੀ, ਪਾਣੀ 'ਚ ਕੈਲਰੀ। ਕੱਲ੍ਹ ਨੂੰ ਕਹਿ ਦੋਗੇ ਹਵਾ 'ਚ ਵੀ ਕੈਲਰੀ ਹੈ, ਹਵਾ ਵੀ ਨਾ ਲਓ, ਮਰ ਜਾਓ।
ਤੇ ਯਾਰ ਮੈਂ ਉਹੀ ਆ ਜਿਹੜਾ ਛੋਟੇ ਹੁੰਦੇ ਬਹੁਤ ਮੋਟਾ ਹੁੰਦਾ ਸੀਗਾ। 5 ਕਿਲੋਮੀਟਰ ਭੱਜਣਾ ਤਾਂ ਦੂਰ ਦੀ ਗੱਲ ਆ, ਕਿਲੋਮੀਟਰ ਤੁਰਿਆ ਵੀ ਨਹੀਂ ਜਾਂਦਾ ਸੀਗਾ।
ਭਾਜੀ, ਜੇ ਤੂੰ ਨਿੱਕਾ ਹੁੰਦਾ ਮੋਟਾ ਸੀ, ਹੁਣ ਤੂੰ ਫਿੱਟ ਹੋ ਗਿਆ ਹੈ, ਪਤਾ ਨਹੀਂ ਯਾਰ ਟੂਟੀ ਤੋਂ ਤਾਂ ਨਹੀਂ ਭਿਉਂ ਕੇ ਲੈ ਆਇਆ ਟੀ-ਸ਼ਰਟ। ਚੱਲ ਫਿੱਟ ਵੀ ਹੋ ਗਿਆ ਯਾਰ, ਪਸੀਨਾ ਵੀ ਤੈਨੂੰ ਆਇਆ, ਤੂੰ ਖਾ ਸਾਡੀ ਜਾਨ ਕਿਉਂ ਤੂੰ ਖਾਧੀ ਏ? ਸਾਡੇ ਇੰਸਟਾ ਦੀ ਫੀਡ 'ਚ ਕਿਉਂ ਤੂੰ ਮਿੰਟ ਪਿੱਛੋਂ ਆ ਜਾਣਾ, ਰੋਟੀ ਨਾ ਖਾਓ, ਪਾਣੀ ਨਾ ਪੀਓ, ਚਾਹ ਨਾ ਪੀਓ? ਭੈਣ ਚੋ ਸਾਨੂੰ ਸਾਡੀ ਕਿਉਂ ਜਾਨ ਲੈਣੀ ਕੀਤੀ? ਸਾਨੂੰ ਕਿਉਂ ਵੀਡੀਓ ਪਾ ਪਾ ਕੇ ਦੱਸਦਾ ਪਿਆ? ਜਾ ਯਾਰ, ਤੇਰੇ ਨਾਲ ਨਾ ਨਾਰਾਜ਼ ਆ ਯਾਰ ਮੈਂ ਤੇਰੇ ਨਾਲ।
साला तुमको पागल कुत्ते का गाड़ी उठा के ले जाएगा, बता रहे हैं हम।
ਥੋੜੇ ਜਿਹੇ ਖਾਣੇ 'ਚ ਵੀ ਬਹੁਤ ਜ਼ਿਆਦਾ ਕੈਲਰੀਜ਼ ਹੋ ਸਕਦੀਆਂ ਨੇ ਤੇ ਬਹੁਤ ਜ਼ਿਆਦਾ ਖਾਣੇ 'ਚ ਵੀ ਘੱਟ ਕੈਲਰੀਜ਼ ਹੋ ਸਕਦੀਆਂ ਨੇ।
ਕੀ ਕੈਲਰੀ ਕੈਲਰੀ ਕੈਲਰੀ? ਭੈਣ ਚੋ ਸਾਨੂੰ ਰੋਣ ਲਾਤਾ ਕੈਲਰੀਆਂ ਤੇ ਤੂੰ। ਸਾਡੀਆਂ ਕਿਡਨੀਆਂ ਰੋਈ ਜਾਂਦੀਆਂ ਨੇ, ਸਾਡਾ ਸਾਰਾ ਕੁਝ ਰੋਈ ਜਾਂਦਾ। ਕੀ ਯਾਰ ਤੂੰ ਕੈਲਰੀ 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 ਇੱਕੋ ਚੀਜ਼ ਫੜੀ ਓ। ਬਾਬਾ, ਲੋਕਾਂ ਨੂੰ ਤੂੰ ਮੱਝਾਂ ਰਖਾ ਕੇ ਆਪ ਕੈਲਰੀਆਂ ਵੱਲ ਵੜ ਗਿਆ। ਬਖਸ਼ ਦੇ ਆ, ਰੱਬ ਦਾ ਵਾਸਤੇ ਬਖਸ਼ ਦੇ ਲੋਕਾਂ ਨੂੰ।
ਤਿੰਨ ਸਭ ਤੋਂ ਬੜੇ ਰੀਜ਼ਨ ਵੀ ਤੁਹਾਡਾ weight ਨਹੀਂ ਘਟ ਰਿਹਾ ਹੈਗਾ, ਠੀਕ ਆ? ਰੀਜ਼ਨ ਹੈਗੇ ਨੇ Y O U। ਆਹ ਰੀਜ਼ਨ ਆ।
ਬਸ ਸਹੁੰ ਲੱਗੇ, ਮੈਂ ਪਤਾ ਕਿੱਡੇ ਧਿਆਨ ਨਾਲ ਤੇਰੀ ਵੀਡੀਓ ਸੁਣਦਾ ਪਿਆ ਸੀ। ਮੈਂ ਕਿਹਾ ਵੀ ਗਾਂਹ ਇਹ ਸ਼ੇਅਰ ਕਰਨੀ ਵੀਡੀਓ ਮੈਂ, ਵੀ ਲੋਕਾਂ ਦਾ weight ਨਹੀਂ ਨਾ ਘਟਦਾ ਜਾਂ ਸਾਡਾ ਵੀ ਵਿੱਚੇ ਲਾ ਕੇ ਵੀ ਆਹ ਤਿੰਨ ਰੀਜ਼ਨ ਹੋਣਗੇ ਤੇ ਆਹ ਮੈਂ ਨਾ ਚੀਜ਼ਾਂ ਫੋਲੋ ਕਰਾਂਗਾ, ਤੇ ਤੂੰ ਭੋਰ ਗਿਆ ਐਂਡ ਤੇ you Ki you? ਸਾਨੂੰ ਪਤਾ ਹੀ ਹੈ ਵੀ ਸਾਡੇ ਕਰਕੇ ਨਹੀਂ ਘਟਦਾ, ਇਹ ਤਾਂ ਸਾਨੂੰ ਪਤਾ, ਸਾਨੂੰ ਰੀਜ਼ਨ ਦੱਸ ਕੀ ਨੇ।
ਯਾਰ, ਜੇ ਤੁਸੀਂ ਆਪਣੇ ਮਾਪਿਓ ਨੂੰ ਪਿਆਰ ਕਰਦੇ ਹੋ ਨਾ, ਤਾਂ ਉਹਨਾਂ ਨੂੰ ਰੋਜ਼ ਵਰਕਆਊਟ ਕਰਨ ਲਗਾਓ।
ਧਿਆਨ ਨਾਲ ਸੁਣੋ ਬਾਈ ਦੀ ਗੱਲ, ਬਾਈ ਮਾਂ ਪਿਓ ਦੀ ਗੱਲ ਤੇ ਆਇਆ ਹੁਣ, ਗੱਲ ਵਿੱਚ ਕੱਟਣੀ ਨਹੀਂ ਕਿਸੇ ਨੇ, ਸਕਿਪ ਨਹੀਂ ਕਰਨੀ ਵੀਡੀਓ, ਧਿਆਨ ਨਾਲ ਸੁਣੋ।
ਆਪਣੇ ਪੇਰੈਂਟਸ ਨੂੰ ਅੱਜ ਤੋਂ ਹੀ ਵਰਕਆਊਟ ਕਰਨ ਲਗਾਓ ਤਾਂ ਕਿ ਅੱਗੇ ਜਾ ਕੇ ਉਹਨਾਂ ਨੂੰ ਪ੍ਰੋਬਲਮ ਨਾ ਆਵੇ।
ਬਾਬਾ, ਜੇ ਅਸੀਂ ਫੈਮਿਲੀ 'ਚ ਕਿਸੇ ਨੂੰ ਕਿਹਾ ਨਾ ਤੜਕੇ ਤੜਕੇ 5 ਵਜੇ ਉੱਠ ਕੇ, ਤੇ ਸਾਡੇ ਜੂਤ ਆਉਣੇ ਮੂੰਹ ਤੇ, ਛਿੱਤਰ ਉਹ ਵਰਨਾ ਹੀ ਸਾਡੇ ਰਹਿ ਰੱਬ ਦਾ ਨਾਂ ਤੇ ਸਾਨੂੰ ਜੁੱਤੀਆਂ ਪਵਾਉਣਗੀਆਂ ਘਰੋਂ। ਹੈਂ, ਉਹਨਾਂ ਕਹਿਣਾ ਆਪ ਤਾਂ ਮਰਦਾ ਨਹੀਂ ਤੇ ਸਾਨੂੰ ਵੀ ਨਹੀਂ ਮਰਨ ਦਿੰਦਾ ਗਾ। ਬਖਸ਼ ਦੇ ਆਏ।
ਕੈਲਰੀ, ਤੁਹਾਨੂੰ ਕੈਲਰੀ ਬਾਰੇ ਜਾਣਨ ਦੀ ਲੋੜ ਕਿਉਂ ਹੈਗੀ ਆ? ਕਿਉਂਕਿ ਤੁਹਾਡੇ ਹਿਸਾਬ ਨਾਲ ਤੁਸੀਂ ਬਹੁਤ ਘੱਟ ਖਾ ਰਹੇ ਹੋ, ਫਿਰ ਵੀ ਤੁਹਾਡਾ weight ਵੱਧ ਰਿਹਾ। ਇਹ ਤਾਂ ਹੋ ਰਿਹਾ ਕਿਉਂਕਿ ਤੁਹਾਨੂੰ ਕੈਲਰੀਜ਼ ਦਾ ਕਨਸੈਪਟ ਨਹੀਂ ਪਤਾ ਹੈਗਾ।
ਵੀ ਯਾਰ ਖਾਓ ਪੀਓ, ਜ਼ਿੰਦਗੀ ਖਾਣ ਪੀਣ ਨਾਲ ਚੱਲਣੀ ਹੈ, ਜ਼ਿੰਦਗੀ ਕੈਲਰੀਆਂ ਨਾਲ ਨਹੀਂ ਚੱਲਣੀ ਗੀ। ਤੇ ਜੋ ਜੀ ਕਰਦਾ ਨਾ ਖਾਓ, ਇਹਦੇ ਵਰਗਿਆਂ ਵੱਲ ਵੇਖ ਕੇ ਤੇ ਐਵੇਂ ਆਪਦਾ ਸਰੀਰ ਦਾ ਸੱਤਿਆਨਾਸ਼ ਨਾ ਮਾਰੋ। ਐਵੇਂ ਉਹ ਨਹੀਂ ਖਾਣਾ, ਦਹੀਂ ਨਹੀਂ ਖਾਣਾ। ਤੁਸੀਂ ਇਹ ਸੋਚੋ ਵੀ ਪੁਰਾਣੇ ਬਜ਼ੁਰਗ ਆਪਣੇ ਦਹੀਂ, ਦੁੱਧ, ਲੱਸੀ, ਪੁਰਾਣੀਆਂ ਖੁਰਾਕਾਂ ਖਾਂਦੇ ਸੀ ਤੇ ਕਿਵੇਂ ਪਏ ਨੇ ਅਜੇ, ਤੇ ਉਦੋਂ ਕੈਲਰੀਆਂ ਕੂਲਰੀਆਂ ਦਾ ਪਤਾ ਹੁੰਦਾ ਸੀ ਕਿਸੇ ਨੂੰ?
ਤੇ ਜੇ ਤੁਸੀਂ ਘਰ ਦੀ ਰੋਟੀ ਖਾ ਕੇ ਫਿੱਟ ਹੋਣਾ ਚਾਹੁੰਦੇ ਹੋ ਤਾਂ ਮੈਨੂੰ ਟਰਾਂਸਫਾਰਮ ਵਰਲਡ ਲਿਖ ਕੇ ਮੈਸੇਜ ਕਰ ਦਿਓ ਆਨਲਾਈਨ ਟ੍ਰੇਨਿੰਗ ਦੇ ਲਈ।
फिर से आ गए रे बाबा इधर, जहर खाने का पैसा नहीं है, तू जा रे जा।
ਇਹਨਾਂ ਮੂਰਖਾਂ ਮਗਰ ਨਾ ਲੱਗੋ, ਇਹਨਾਂ ਆਪਦੇ ਕੋਰਸ ਵੇਚਣੇ ਹੁੰਦੇ ਨੇ, ਇਹਨਾਂ ਨੇ ਹੋਰ ਕੁਛ ਨਹੀਂ ਕਰਨਾ ਹੁੰਦਾ ਗਾ। ਇਹਨਾਂ ਨੇ ਪਹਿਲਾਂ ਮੂਰਖ ਬਣਾਈ ਗਿਆ, ਮੱਝਾਂ ਰੱਖੋ, ਲੋਕਾਂ ਮੱਝਾਂ ਰਖਾ ਕੇ ਆਪ ਪਤਾ ਨਹੀਂ ਕਿੱਧਰ ਨੂੰ ਵੜ ਗਿਆ ਹੁਣ। ਹੈਂ, ਇਹਨੇ ਵੇਚਣਾ ਆਪਦਾ ਕੋਰਸ ਫਿਟਨੈਸ ਵਾਲਾ, ਹੋਰ ਇਹਨੇ ਕੱਖ ਨਹੀਂ ਕਰਨਾ। ਦੋਸਤੋ, ਬਚੋ ਇਹਨਾਂ ਤੋਂ।